ਲਿੰਕ ਚੌਥਾ ਪੰਜਾਬ ਬਚਾਓ ਯਾਤਰਾ। ਮੰਡੀ ਗੋਬਿੰਦਗੜ੍ਹ ਤੋਂ। ਆਏ ਪੰਜਾਬੀਓ। ਆਏ ਗੋਬਿੰਦਗੜ੍ਹ ਪਹੁੰਚ ਗਏ ਜੀ। ਇਹ ਚੌਥਾ ਲਾਸਟ ਲਿੰਕ ਆ ਜੀ ਗੋਬਿੰਦਗੜ੍ਹ।
ਅਰਦਾਸ ਕਰਕੇ ਯਾਤਰਾ ਸ਼ੁਰੂ ਕੀਤੀ। ਹਜ਼ਾਰਾਂ ਦੀ ਗਿਣਤੀ ਵਿੱਚ ਟਰੈਕਟਰ, ਗੱਡੀਆਂ, ਕਾਰਾਂ, ਮੋਟਰਸਾਈਕਲ ਤੋਂ ਫਤਿਹਗੜ੍ਹ ਸਾਹਿਬ ਹੁੰਦੇ, ਹੁਣ ਅਮਲੋਹ ਹਲਕੇ ਚ ਹੁੰਦੇ ਤੁਹਾਡੇ ਕੋਲੇ ਇੱਥੇ ਪਹੁੰਚੇ ਹਾਂ। ਹਾਲਾਤ ਕੀ ਹੈ ਅੱਜ ਪੰਜਾਬ ਦੇ? ਆਪਾਂ ਪੰਜਾਬੀ ਗੱਲਾਂ ਚ ਆ ਜਾਂਦੇ ਆ, ਜਿਹੜਾ ਬੋਲਦਾ ਆਪਾਂ ਸੱਚ ਸਮਝ ਲੈਂਦੇ ਆ। ਤੁਸੀਂ ਪਹਿਲੇ ਕੈਪਟਨ ਅਮਰਿੰਦਰ ਸਿੰਘ ਨੇ ਝੂਠੀਆਂ ਸਹੁੰਆਂ ਖਾ ਕੇ ਸਰਕਾਰ ਬਣਾ ਲਈ ਤੇ 5 ਸਾਲ ਆਪਾਂ ਨੂੰ ਦੁੱਖ ਦਿੱਤਾ। ਆ ਝਾੜੂ ਵਾਲੇ ਨੇ ਤੇ ਰਿਕਾਰਡ ਹੀ ਤੋੜ ਦਿੱਤੇ, ਨਾਂ ਰੱਖ ਲਿਆ ਆਮ ਆਦਮੀ ਪਾਰਟੀ।
ਲਾਈਵ ਚੱਲ ਮਾੜਾ ਲੋਡ ਕਰਦਾ।
ਪਰ ਇਹਨਾਂ ਦੀ ਕਰਤੂਤਾਂ ਦੇਖੋ, ਜੋ ਜੋ ਕਿਹਾ ਸਾਰਾ ਹੀ ਉਲਟ ਕੀਤਾ।
ਅੱਜ ਪੰਜਾਬ ਦੀ ਕੀ ਹਾਲਤ ਹੈ? 1 ਲੱਖ ਕਰੋੜ ਕਰਜ਼ਾ ਤੁਹਾਡੇ ਸਿਰ ਤੇ ਚਾੜ੍ਹ ਦਿੱਤਾ ਹੈ, ਨਸ਼ਾ ਘਰ ਘਰ ਫੈਲਾ ਦਿੱਤਾ ਹੈ। ਮੈਂ ਪੁਲਿਸ ਅਫਸਰਾਂ ਨੂੰ ਪੁੱਛਿਆ ਕਿ ਨਸ਼ਾ ਇੰਨਾ ਕਿਉਂ ਜ਼ਿਆਦਾ ਹੋ ਗਿਆ? ਉਹ ਕਹਿਣ ਲੱਗੇ ਕਿ ਸਾਨੂੰ ਮੁੱਖ ਮੰਤਰੀ ਦਾ ਹੁਕਮ ਹੈ ਕਿ ਜੋ ਐਮਐਲਏ ਕਹਿੰਦੇ ਉਹ ਕਰਨਾ ਹੈ। ਤੇ ਸਾਨੂੰ ਐਮਐਲਏ ਨੇ ਕਿਹਾ, ਆਹ ਜਿਹੜੇ ਬੰਦੇ ਆ ਇਹਨਾਂ ਨੂੰ ਹੱਥ ਨਹੀਂ ਲਾਉਣਾ, ਤੇ ਉਹ ਘਰ ਘਰ ਨਸ਼ਾ ਵੇਚੀ ਜਾਂਦੇ ਆ। ਅੱਜ ਗੁੰਡਾਗਰਦੀ ਦਾ ਰਾਜ ਹੈ, ਰੋਜ਼ ਫਿਰੌਤੀਆਂ ਲਈ ਜਾਂਦੀਆਂ, ਗੈਂਗਸਟਰ ਰਾਜ ਕਰੀ ਜਾਂਦੇ ਆ। ਅੱਜ ਜਿਹੜੇ ਆ ਹਾਲਾਤ ਹੈ, ਕਿਸਾਨੀ ਦੇ ਉੱਤੇ ਹਮਲਾ ਹੈ, ਗਰੀਬ ਦੇ ਉੱਤੇ ਹਮਲਾ ਹੈ, ਵਪਾਰੀ ਵਪਾਰ ਛੱਡ ਕੇ ਇੱਥੋਂ ਜਾ ਰਹੇ ਹੈ ਕਿਉਂਕਿ ਰੋਜ਼ ਕੋਈ ਨਾ ਕੋਈ ਗੈਂਗਸਟਰ ਦਾ ਫੋਨ ਆ ਜਾਂਦਾ ਹੈ ਤੇ ਫਿਰੌਤੀਆਂ ਦੇਣੀਆਂ ਪੈਂਦੀਆਂ। ਮੈਂ ਤੁਹਾਨੂੰ ਦੱਸ ਪੁੱਛਣਾ ਚਾਹੁੰਦਾ, ਜਦੋਂ ਜਦੋਂ ਪੰਜਾਬ ਵਿੱਚ ਤੁਹਾਡੀ ਆਪਣੀ ਪਾਰਟੀ ਅਕਾਲੀ ਦਲ ਦਾ ਰਾਜ ਆਇਆ, ਉਹ ਰਾਜ ਨਹੀਂ ਸੀ, ਸੇਵਾ ਸੀ। ਤੁਸੀਂ ਦੇਖ ਲਓ, ਜਿੰਨੇ ਸੜਕਾਂ, ਜਿੰਨੀਆਂ ਫਲਾਈਓਵਰ ਹੈ, ਜਿੰਨੇ ਕਿਸਾਨ ਨੂੰ ਸਹੂਲਤਾਂ, ਟਿਊਬਵੈੱਲ ਕਨੈਕਸ਼ਨ ਤੋਂ ਲੈ ਕੇ, ਪੱਕੇ ਖਾਲੇ ਤੋਂ ਲੈ ਕੇ, ਮੁਫਤ ਬਿਜਲੀ ਤੋਂ ਲੈ ਕੇ, ਆ ਮੰਡੀਆਂ ਤੋਂ ਲੈ ਕੇ, ਐਮਐਸਪੀ ਤੋਂ ਲੈ ਕੇ, ਸਾਰੀ ਤੇ ਕਿਸਾਨਾਂ ਨੂੰ ਸਹੂਲਤਾਂ ਦੇਣ ਵਾਲਾ ਅਕਾਲੀ ਦਲ, ਗਰੀਬ ਨੂੰ ਆਟਾ, ਦਾਲ, ਸ਼ਗਨ, ਪੈਨਸ਼ਨ, ਐਸਸੀ ਪਰਿਵਾਰਾਂ ਨੂੰ ਸਕਾਲਰਸ਼ਿਪ ਦੇਣ ਵਾਲਾ, ਮੁਫਤ ਪੜ੍ਹਾਉਣ ਦੀ ਸਕੀਮ ਬਾਦਲ ਸਾਹਿਬ ਦੀ ਸੀ। ਵਪਾਰੀਆਂ ਨੂੰ ਕੋਈ ਫਿਕਰ ਨਹੀਂ ਸੀ। ਇੰਡਸਟਰੀ ਨੂੰ ਜਿੰਨੀਆਂ ਸਹੂਲਤਾਂ ਬਾਦਲ ਸਾਹਿਬ ਦੀ ਸਰਕਾਰ 'ਚ ਮਿਲੀਆਂ, ਅੱਜ ਤੱਕ ਨਹੀਂ ਮਿਲੀਆਂ। 24 ਘੰਟੇ ਬਿਜਲੀ ਦੇ ਥਰਮਲ ਪਲਾਂਟ ਲਾ ਦਿੱਤੇ, ਵੱਡੇ ਵੱਡੇ ਸ਼ਹਿਰਾਂ ਨੂੰ ਸੜਕਾਂ ਜੋੜ ਦਿੱਤੀਆਂ। ਤੁਸੀਂ ਜਾ ਕੇ ਦੇਖੋ, ਜਿਹੜੀ ਸੜਕ ਹੁਣ 5 ਸਾਲ ਕੈਪਟਨ ਦੀ ਹੋ ਗਈ ਤੁਹਾਡੀ, ਇੱਥੋਂ ਅਮਲੋਹ ਜਾਂਦੀ ਸੜਕ ਨਹੀਂ ਬਣੀ। ਹੁਣ 2.5 ਸਾਲ ਇਹਨਾਂ ਨੇ ਟਪਾਤਾ। ਜਿੰਨੀ ਛੇਤੀ ਅਕਾਲੀ ਦਲ ਦੀ ਸਰਕਾਰ ਲੈ ਕੇ ਆਉਂਗੇ, ਓਨੀ ਛੇਤੀ ਆ ਸੜਕ ਬਣ ਜੂਗੀ, ਨਹੀਂ ਤਾਂ ਬਣਨੀ ਨਹੀਂ ਹੈ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ
ਮੈਂ ਤੁਹਾਨੂੰ ਇੱਕੋ ਹੀ ਗੱਲ ਕਹਿਣਾ ਚਾਹੁੰਦਾ, ਆ ਜਿੰਨੀਆਂ ਨੈਸ਼ਨਲ ਪਾਰਟੀਆਂ ਆ, ਦਿੱਲੀ ਦੀਆਂ ਪਾਰਟੀਆਂ, ਉਹ ਪੰਜਾਬ ਬਾਰੇ ਉਹਨਾਂ ਦਾ ਕੋਈ ਲਗਾਅ ਨਹੀਂ ਹੈ।
ਜਿੰਦਾਬਾਦ।
ਉਹ ਜੋ ਇਹਨਾਂ ਦੇ ਹੁਕਮਰਾਨ ਦਿੱਲੀ ਦੇ ਕਹਿੰਦੇ ਆ, ਉਹ ਹੀ ਕਰਦੇ ਆ। ਹੁਣ ਤੁਸੀਂ ਆਪ ਦੇਖ ਲਿਆ ਅੱਜ ਹਾਲਾਤ ਕੀ ਹੈ। ਹੁਣੇ ਪਿੱਛੇ ਜਿਹੇ 20 ਲੋਕ ਜਾਅਲੀ ਦਾਰੂ ਸੰਗਰੂਰ ਜ਼ਿਲ੍ਹੇ 'ਚ ਪੀ ਕੇ ਮਰ ਗਏ, ਪਰ ਮੁੱਖ ਮੰਤਰੀ ਆਪਣੇ ਜ਼ਿਲ੍ਹੇ 'ਚ ਨਹੀਂ ਗਿਆ, ਕੇਜਰੀਵਾਲ ਨੂੰ ਬਚਾਉਣ ਵਾਸਤੇ ਦਿੱਲੀ ਬੈਠਾ ਹੈ। ਹੜ੍ਹ ਆ ਗਏ, ਗੜਿਆਂ ਨਾਲ ਨੁਕਸਾਨ ਹੋ ਗਿਆ, ਕੋਈ ਇਹਨਾਂ ਨੂੰ ਫਿਕਰ ਨਹੀਂ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਪਾਰਟੀ ਹੈ, ਤੁਹਾਡੀ ਹੈ। ਖਾਲਸਾ ਪੰਥ ਪੰਜਾਬ ਦੀ ਕੌਮ ਦੀ ਸਮੁੱਚੀ ਜਥੇਬੰਦੀ ਹੈ। ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਜਦੋਂ ਵੀ ਮੁੱਖ ਮੰਤਰੀ ਬਣੇ, ਉਹਨਾਂ ਦੀ ਸੋਚ ਆਹੀ ਸੀ ਕਿ ਪੰਜਾਬ ਵਿੱਚ ਅਮਨ ਸ਼ਾਂਤੀ ਚਾਹੀਦਾ ਹੈ, ਭਾਈਚਾਰਕ ਸਾਂਝ ਚਾਹੀਦੀ ਹੈ। ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਕਿਸੇ ਵੀ ਧਰਮ ਦਾ ਕੋਈ ਸ਼ੁਭ ਦਿਹਾੜਾ ਹੁੰਦਾ, ਆਪ ਜਾ ਕੇ ਮਨਾਉਂਦੇ। ਇਹ ਜਿਹਾ ਮਾਹੌਲ ਬਣਾਇਆ ਕਿ ਹਿੰਦੂ ਪਰਿਵਾਰ ਸੋਚਦੇ ਸੀ ਕਿ ਬਾਦਲ ਸਾਹਿਬ ਉਹਨਾਂ ਦੇ ਹੈ, ਮੁਸਲਿਮ ਵੀਰ ਸੋਚਦੇ ਸੀ ਬਾਦਲ ਸਾਹਿਬ ਸਾਡੇ ਹੈ, ਕ੍ਰਿਸਚੀਅਨ ਵੀਰ ਸੋਚਦੇ ਸੀ ਬਾਦਲ ਸਾਹਿਬ ਸਾਡੇ ਹੈ। ਅਕਾਲੀ ਦਲ ਦੀ ਸੋਚ ਗੁਰੂਆਂ ਦੇ ਦੱਸੇ ਹੋਏ ਰਸਤੇ ਦੀ ਸੋਚ ਹੈ, ਸਰਬੱਤ ਦੇ ਭਲੇ ਦੀ ਸੋਚ ਹੈ। ਸਾਡੀ ਕੋਸ਼ਿਸ਼ ਹੈ ਕਿ ਪੰਜਾਬ ਵਿੱਚ ਸਾਰੇ ਭਰਾਵਾਂ ਵਾਂਗੂ ਰਹਿਣ, ਇੱਕ ਪਰਿਵਾਰ ਵਾਂਗੂ ਰਹਿਣ। ਪੰਜਾਬ ਤਾਂ ਤਰੱਕੀ ਕਰੂਗਾ ਜੇ ਪੰਜਾਬ ਵਿੱਚ ਅਮਨ ਸ਼ਾਂਤੀ ਰਹੂਗੀ। ਜਿਹੜੀਆਂ ਦੂਜੀਆਂ ਪਾਰਟੀਆਂ, ਨੈਸ਼ਨਲ ਪਾਰਟੀਆਂ, ਇੱਕ ਧਰਮ ਨੂੰ ਦੂਜੇ ਨਾਲ ਲੜਾ ਕੇ ਵੋਟਾਂ ਲੈਣੀ ਚਾਹੁੰਦੇ ਆ। ਸਾਡੀ ਰਾਜਨੀਤੀ ਵੋਟਾਂ ਦੀ ਨਹੀਂ, ਸਾਡੀ ਰਾਜਨੀਤੀ ਪੰਜਾਬ ਹੈ। ਜੇ ਪੰਜਾਬ ਤਕੜਾ ਹੈ ਤੇ ਆਪਾਂ ਸਾਰੇ ਤਕੜੇ ਹੈ। ਤੁਹਾਡੀ ਇੱਕੋ ਇੱਕ ਪਾਰਟੀ ਹੈ ਜਿਹੜੀ ਪੰਜਾਬ ਨੂੰ ਸਮਝ ਸਕਦੀ ਹੈ, ਸਮਝਦੀ ਹੈ, ਤੁਹਾਡਾ ਦੁੱਖ ਸੁੱਖ ਦਾ ਸਾਥੀ ਹੈ, ਉਹ ਹੈ ਸ਼੍ਰੋਮਣੀ ਅਕਾਲੀ ਦਲ। 103 ਸਾਲ ਪੁਰਾਣੀ ਪਾਰਟੀ ਹੈ, 103 ਸਾਲ ਪੁਰਾਣੀ ਪਾਰਟੀ ਹੈ, ਤੁਹਾਡੇ ਦੁੱਖ ਸੁੱਖ ਦੀ ਸਾਥੀ ਹੈ। ਤੁਸੀਂ ਪੰਜਾਬ ਦੇਖ ਲਓ, ਜੋ ਕੁਝ ਵੀ ਬਣਿਆ ਉਦੋਂ ਹੀ ਬਣਿਆ ਜਦੋਂ ਅਕਾਲੀ ਦਲ ਦੀ ਸਰਕਾਰ। ਜੋ ਕੁਝ ਸਹੂਲਤ ਗਰੀਬ ਨੂੰ, ਕਿਸਾਨ ਨੂੰ, ਮਜ਼ਦੂਰ ਨੂੰ, ਵਪਾਰੀ ਨੂੰ ਮਿਲੀ ਹੈ, ਉਦੋਂ ਹੀ ਮਿਲੀ ਹੈ ਜਦੋਂ ਅਕਾਲੀ ਦਲ ਦੀ ਸਰਕਾਰ। ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਨਾ, ਹੁਣ ਤਜਰਬੇ ਕਰਨੇ ਛੱਡ ਦਿਓ, ਇਹਨਾਂ ਦੇ ਲਾਰਿਆਂ ਦੀ ਗੱਲਾਂ 'ਚ ਆਉਣਾ ਛੱਡ ਦਿਓ, ਪੰਜਾਬ ਨੂੰ ਬਚਾ ਲਓ। ਪੰਜਾਬ ਨੂੰ ਬਚਾਉਣ ਵਾਸਤੇ ਇੱਕ ਫੈਸਲਾ ਕਰਨਾ ਪੈਣਾ ਹੈ ਕਿ ਸਭ ਤੋਂ ਪਹਿਲੇ ਝਾੜੂ ਨੂੰ ਭਜਾਉਣਾ ਪੈਣਾ ਹੈ, ਆਹ ਕਾਂਗਰਸ ਦੇ ਖੂਨੀ ਪੰਜੇ ਨੂੰ ਭਜਾਉਣਾ ਪੈਣਾ ਹੈ ਤੇ ਕਮਲ ਦੇ ਫੁੱਲ ਨੂੰ ਇੱਥੇ ਉੱਗਣ ਨਹੀਂ ਦੇਣਾ। ਆਪਣੀ ਪਾਰਟੀ ਆਪਣੀ ਤਕੜੀ ਚੋਣ ਨਿਸ਼ਾਨ ਹੈ। ਆਪਣੀ ਪਾਰਟੀ ਨੂੰ ਤਕੜੀ ਕਰ ਦਿਓ, ਆਪਣੀ ਫੌਜ ਨੂੰ ਤਕੜੀ ਕਰ ਦਿਓ, ਤੁਹਾਨੂੰ ਕੋਈ ਚਿੰਤਾ ਨਹੀਂ। ਤੁਹਾਡੀ ਆਵਾਜ਼ ਬਣ ਕੇ ਪੰਜਾਬ ਦੀ ਤਰੱਕੀ ਬਣਾ ਕੇ ਜਿਵੇਂ ਪਹਿਲੇ ਸੇਵਾ ਕਰਦੇ ਰਹੇ ਸੀ, ਫਿਰ ਤੋਂ ਕਰਦੇ ਰਵਾਂਗੇ। ਬਹੁਤ ਬਹੁਤ ਧੰਨਵਾਦ। ਮੈਂ ਧੰਨਵਾਦ ਕਰਨਾ ਚਾਹੁੰਦਾ ਰਾਜੂ ਖੰਨਾ ਜੀ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ, ਰਾਜੂ ਖੰਨਾ ਜੀ ਦਾ, ਸਾਰੇ ਉਹਨਾਂ ਦੀ ਲੀਡਰਸ਼ਿਪ ਦਾ, ਅਕਾਲੀ ਵਰਕਰ ਦਾ, ਸਾਰੇ ਅਮਲੋਹ ਹਲਕੇ ਦੀ ਸੰਗਤ ਦਾ। ਤੁਸੀਂ ਅੱਜ ਜਾਇਜ਼ਾ, ਤੁਸੀਂ ਅੱਜ ਯਾਤਰਾ ਵਿੱਚ ਹਿੱਸਾ ਲਿੱਤਾ, ਰਿਕਾਰਡ ਤੋੜਤਾ, ਮਤਲਬ ਇੱਕ ਨੰਬਰ ਤੇ ਆ ਗਏ ਹੋ ਤੁਸੀਂ। ਬਸ ਹੁਣ ਵੋਟਾਂ 'ਚ ਵੀ ਇੱਕ ਨੰਬਰ ਤੇ ਆਇਓ। ਮੇਰਾ ਤਾਂ ਰਾਜੂ ਖੰਨਾ ਨਾਲ ਭਰਾਵਾਂ ਵਾਂਗੂ ਸੰਬੰਧ ਹੈ, ਬਹੁਤ ਮੇਰਾ ਵੀਰ ਹੈ, ਅਜ਼ੀਜ਼ ਹੈ। ਮੈਨੂੰ ਯਾਦ ਹੈ ਜਦੋਂ ਆਪਣੀ ਸਰਕਾਰ ਸੀ, ਕਿਸੇ ਚੀਜ਼ ਦੀ ਨਾ ਨਹੀਂ ਕੀਤੀ, ਜਿੰਨੇ ਜਿੰਨੇ ਪੈਸੇ ਚਾਹੁੰਦਾ ਸੀ ਉਵੇਂ ਇਹਨੂੰ ਲਿਆ ਕੇ ਦੇ ਦਿੰਦਾ ਸੀ। ਇਸ ਕਰਕੇ ਆਓ, ਆਪਣੇ ਗੋਬਿੰਦਗੜ੍ਹ ਸ਼ਹਿਰ, ਗੋਬਿੰਦਗੜ੍ਹ ਦੀ ਇੰਡਸਟਰੀ, ਆਪਣੇ ਇਲਾਕੇ ਨੂੰ ਤਰੱਕੀ ਕਰਾਈਏ, ਅਕਾਲੀ ਦਲ ਨੂੰ ਲਿਆਈਏ, ਤੁਹਾਡੀ ਆਪਣੀ ਮਾਂ ਪਾਰਟੀ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਕੀ ਵਾਲੀ ਗੱਲ ਕਰੋ, 15 ਫੋਟੋ ਕਰਾ ਲਓ, ਤਾਕੀ ਵਾਲੀ ਕਰ ਲਓ ਭਾਈ। 5 ਮਿੰਟ ਆ ਜਾਓ ਆਰਾਮ ਨਾਲ, 5 ਮਿੰਟ। ਸਾਰੇ ਪਹਿਲੇ ਧੱਕਾ ਨਾ ਕਰੋ, ਆ ਜਾਓ ਬਾਹਰ ਵੀ ਆ ਜਾਓ। ਭਾਬੀ ਸਾਹਿਬ ਆ ਜਾਓ, ਭਾਬੀ ਸਾਹਿਬ ਆ ਜਾਓ, ਭਾਬੀ ਸਾਹਿਬ ਆ ਜਾਓ, ਆ ਜਾਓ, ਆ ਜਾਓ ਸਾਰੇ ਆ ਜਾਓ। ਕੱਲੇ ਕੱਲੇ ਕਰਕੇ ਸਨਮਾਨ ਕਰ ਰਹੇ ਆ, ਭਾਜੋ ਧੱਕਾ ਨਾ ਕਰੀਏ, ਕੱਲੇ ਕੱਲੇ ਕਰਕੇ ਆ ਜਾਓ। ਇੱਕ ਸਰੋਪਾ ਤੇ ਸਰੋਪਾ ਦੇ, ਤੈਨੂੰ ਸਰੋਪਾ ਦੀ। ਇੱਕ ਸਾਡੇ ਬੀਬੀ ਸੁੱਖਾ ਰੋ ਆਰਾਮ ਨਾਲ ਬਈ, ਧੱਕਾ ਨਾ ਕਰੋ, 5 ਮਿੰਟ ਆ ਜਾਓ, ਆ ਜਾਓ ਆਰਾਮ ਨਾਲ ਬਈ, ਆ ਜਾਓ ਬੀਬੀ, ਬੀਬੀ ਸੁੱਖੀ ਜੀ, ਬੀਬੀ ਸੁੱਖੀ ਜੀ, ਆ ਸਰ ਬਣੇ ਇਹ ਬੀਬੀ ਸੁੱਖੀ ਇਸਤਰੀ ਗੱਲ ਬਹੁਤ ਵਧੀਆ ਵਰਕਰ ਨੇ, ਬਹੁਤ ਆਗੂ ਨੇ। ਆ ਜਾਓ ਜੀ, ਆ ਰਿੰਕੂ ਆ ਜਾ, ਖਾਲਸਾ ਜੀ ਆ ਜਾਓ, ਖਾਲਸਾ ਜੀ। ਸੋਨੀਆ ਪ੍ਰਧਾਨ ਜੀ ਕਿੱਥੇ ਆਪਣੇ? ਆ ਜਾਓ ਟੀਟੂ ਭਾਈ, ਆ ਜਾਓ। ਆ ਸ਼ੁਰਮਾ
ਤੇਰੇ ਕਰਕੇ ਹੁਣ ਇਹ ਕੀ ਲੱਗ ਜਾਣ ਤੇਰੇ, ਇਹ ਕੀ ਲੱਗ ਜਾਣ।
ਇਹ ਟੀਟੂ ਪ੍ਰਧਾਨ ਜੀ ਦਾ ਪੋਤਾ ਜੀ, ਨੈਸ਼ਨਲ ਗੋਲਡ ਮੈਡਲਿਸਟ ਆ, ਇਹਨਾਂ ਨੂੰ ਕਰ ਲਵੇ ਸੋ ਫੋਟੋ। ਆ ਜਾਓ ਟੀਟੂ ਪ੍ਰਧਾਨ ਜੀ, ਆ ਟੀਟੂ ਪ੍ਰਧਾਨ ਜੀ ਆ ਗਏ ਜੀ। ਇਹਨਾਂ ਦੀ ਸਿਹਤ ਠੀਕ ਨਹੀਂ ਪਰ ਫਿਰ ਵੀ ਆਏ ਨੇ। ਆ ਫੋਟੋ ਖਿੱਚੋ ਵਾਲੇ ਬਾਈ, ਬਾਈ ਜੀ ਫੋਟੋ ਖਿੱਚੋ। ਟੀਟੂ ਪ੍ਰਧਾਨ ਜੀ ਦਾ ਬਹੁਤ ਬਹੁਤ ਵਧਾਈ ਟੀਟੂ ਜੀ। ਪ੍ਰਧਾਨ ਸਾਹਿਬ ਆ ਜਾਓ, ਪਿੰਦਰ ਭਾਈ ਆ ਜਾਓ, ਪਿੰਦਰ ਭਾਈ, ਬਾਈ ਇੱਕ ਮਿੰਟ, ਇੱਕ ਮਿੰਟ ਖੜ੍ਹ, ਧੱਕਾ ਇਹ ਧੱਕਾ ਨਾ ਮਾਰੋ ਪਲੀਜ਼। ਪਿੰਦਰ ਭਾਜੀ ਬੀਸੀਏ ਦੇ ਪ੍ਰਧਾਨ ਨੇ ਆਪਣੇ ਜੀ। ਆ ਖਿੱਚੋ ਫੋਟੋ। ਇੱਕ ਮਿੰਟ, ਇੱਕ ਮਿੰਟ ਜੀ। ਆ ਫੋਰਮੈਨ ਸਾਹਿਬ ਆ ਜਾਓ। ਬਲਜੀਤ ਫੋਰਮੈਨ ਹੈ, ਬਲਜੀਤ ਫੋਰਮੈਨ ਜੀ।
ਆ ਜਾਓ ਬਾਦਲ ਵੀ ਹੈਗੇ ਆ ਜਾਓ, ਆ ਜਾਓ। ਤੁਮ ਤੋਂ ਨੇ ਜੀ ਇਹ ਬਈ ਪਿੱਛੇ ਹੋ ਜੀ, ਮਾੜਾ ਪਿੱਛੇ ਹੋ। ਬਈ ਬੀਬੀ ਨੂੰ ਆਉਣ ਦਿਓ, ਬੀਬੀ ਰੁਪਿੰਦਰ ਨੂੰ ਆਉਣ ਦਿਓ। ਆ ਪਿੰਦਰ ਭਾਈ ਆ ਲੈਣ ਪਲੀਜ਼, ਆਉਣ ਦਿਓ ਯਾਰ। ਭਾਈ ਮਾੜਾ ਪਿੱਛੇ ਹੋ ਪਿੰਦਰ ਭਾਈ ਜੀ, ਮਾੜਾ ਪਿੱਛੇ ਹੋ। ਆਹ ਬੀਬੀ ਰੁਪਿੰਦਰ ਨੇ ਵੀ ਕੰਮ ਆਪਣੇ ਇਲੈਕਸ਼ਨ ਲੜੀ ਹੈ, ਬਹੁਤ ਮਿਹਨਤੀ ਤੇ ਚੰਗੇ ਵਰਕਰ ਨੇ ਆਪਣੇ। ਆ ਫੋਟੋ ਖਿੱਚੋ ਜੀ। ਬਹੁਤ ਇਸਤਰੀ ਅਕਾਲੀ ਦੇ ਆਗੂ ਨੇ। ਧੰਨਵਾਦ ਬੀਬੀ ਤੁਹਾਡੇ ਸਾਰਿਆਂ ਦਾ ਧੰਨਵਾਦ ਜੀ ਬਹੁਤ। ਆ ਜਾਓ ਵੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਆਪਣੇ ਆ ਜਾਓ ਪ੍ਰਧਾਨ ਜੀ ਨੂੰ ਬਣਾਈ ਟੋਨੀ ਭਾਈ ਆ ਜਾਓ। ਟੋਨੀ ਭਾਈ ਸਟੀਲ ਚੈਂਬਰ ਕਰੋ। ਗੁਰਮੀਤ ਜੀ ਕਰੋ।
ਬੜਾ ਇੱਥੇ ਕੁ ਫੜੇਂਗੇ ਇੱਕ ਮਿੰਟ।
ਇਹ ਕਿਵੇਂ ਕਰ
ਇੱਥੇ ਇੱਥੇ ਫੜ ਕੇ ਰੱਖ, ਹਿੱਲੀ ਨਾ।
ਆ, ਠੀਕ ਕਰਿਓ ਜੀ, ਠੀਕ ਠੀਕ ਕਰੋ ਮਾੜਾ, ਕਿਵੇਂ ਕਰਤਾ ਤੂੰ ਹੋਰ ਫੋਟੋ ਖਿੱਚ ਹੋਰ। ਆ ਬੱਚਾ ਆ ਗਈ, ਆ ਬੀਬੀ ਆ ਗਈ ਜੀ। ਆ ਜਾਓ, ਆ ਜਾਓ ਸਾਰੇ। ਬੀਬੀ ਜੀ ਆ ਖਿੱਚੀ ਫੋਟੋ ਭੇਜ ਦਾਂਗੇ ਜੀ।
ਆ ਗਈ ਜੀ, ਆ ਗਈ ਫੋਟੋ ਆ ਗਈ।
ਆ ਜਾਓ, ਅੱਗੇ ਆ ਜਾਓ ਜੀ। ਬੱਬੂ ਆ ਜਾਓ, ਆ ਜਾਓ ਯਾਰ, ਮਾੜਾ ਮਾੜਾ ਪਿੱਛੇ ਹੋ ਜਾਓ ਸਾਰੇ। ਆ ਜਾਓ, 2 ਮਿੰਟ ਖੜ ਆ ਜਾਓ।
ਬਾਬਾ ਜੀ, ਇੱਕ ਮਿੰਟ ਜੀ, ਸਾਡਾ ਇੱਕੇ ਸਵਾਲ ਹੈ ਜੀ।
ਉਹ ਕਰ ਉਹ ਖੜਦਾ, ਉਹ ਖੜਦਾ, ਖੜਦਾ, ਇੱਕ ਮਿੰਟ, ਇੱਕ ਮਿੰਟ, ਆ ਜਾਓ। ਉਰੀ ਆ।
ਓਏ ਬਾਂਹ ਚੱਕ ਲਾ ਮੁਰੇ, ਹੱਥ ਹੱਥ ਮੁਰੇ, ਹੱਥ ਲਾ ਦਿੰਦੇ।
ਹਾਂਜੀ ਖਾਲਸਾ ਜੀ।
ਭਾਈ ਜੀ।
ਉਹ ਦੱਸਦਾ ਖਾਲਸਾ ਖੜਦਾ ਮੈਂ ਪੂਰੇ ਓਕੇ। ਆਓ ਆ ਜਾਓ। ਵਾਲਮੀਕੀ ਆ ਤਾਂ ਸਮਾਜ ਮੀਟਿੰਗ। ਆ ਜਾਓ ਬਈ ਯਾਰ, ਆ ਜਾਓ। ਆ ਤਾਂ ਸਮਾਜ ਮੰਡੀ ਗੋਬਿੰਦਗੜ੍ਹ ਵੱਲੋਂ ਸਨਮਾਨ ਕਰਨਾ, ਆ ਜਾਓ। ਆ ਸੋਹਣ ਜੀ, ਆ ਬਈ, ਆ ਨਹੀਂ ਆ ਬਈ ਜੀ, ਆ ਲੈਣ ਦੋ, ਕੱਲੇ ਕੱਲੇ ਕਰਕੇ ਆ ਲੈਣ ਦੋ। ਟੋਨੀ ਪ੍ਰਧਾਨ ਜੀ, ਟੋਨੀ ਜੀ ਕਿੱਥੇ ਨੇ?
ਇੱਧਰ ਇੱਧਰ ਭਾਈ, ਉਨਕੋ ਭੇਜ ਦੋ ਭਾਈ।
ਟੋਨੀ ਬਾਈ ਜੀ, ਇੱਕ ਮਿੰਟ ਖੜ ਜਾ, ਇੱਕ ਮਿੰਟ, ਇੱਕ ਮਿੰਟ। ਆ ਜਾਓ ਫਿਰ। ਉਹ 5 ਮਿੰਟ ਲੱਗਣੇ ਆ।
Tony, Tony Jindal, Tony Jindal, Tony Jindal.
ਸੋਹਣ ਜੀ ਆ ਜਾਓ।
ਵਾਲਮੀਕੀ ਧਰਮ ਕਾ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਕਿਹਨੇ ਵੀ ਮਿਲ ਗਿਆ ਤਾਂ ਡੀਸੀ ਸਾਹਿਬ ਜੀ ਮਿਲਣ ਤੋਂ।
ਸਾਡਾ ਇੱਕੇ ਸਵਾਲ ਹੈ ਜੀ, ਚਿੱਟਾ ਬੰਦ ਕਰਾ ਦਿਓ, ਚਿੱਟਾ ਬੰਦ ਕਰਾ ਦਿਓ। ਹੋਰ ਸਾਨੂੰ ਕੁਝ ਨਹੀਂ ਚਾਹੀਦਾ।
ਵਧੀਆ ਗੱਲ ਹੈ, ਵਧੀਆ। ਸਰਕਾਰ ਨੂੰ
ਤੁਹਾਡੇ ਨਾਲ ਸਾਡਾ ਵਾਅਦਾ ਜੀ, ਅਸੀਂ ਵੋਟ ਪਹਿਲਾਂ ਵੀ ਪਾਈ ਆ, ਹੁਣ ਵੀ ਤੁਹਾਨੂੰ ਪਾਵਾਂਗੇ, ਕਹਿ ਕੇ ਪਾਵਾਂਗੇ।
ਤੁਹਾਡਾ ਬਹੁਤ ਧੰਨਵਾਦ ਹੈ, ਧੰਨਵਾਦ ਖਾਲਸਾ ਜੀ, ਬਹੁਤ ਬਹੁਤ ਧੰਨਵਾਦ।
ਅਸੀਂ ਚਿੱਟਾ ਬੰਦ ਕਰਾਉਣਾ ਚਾਹੁੰਦੇ ਹਾਂ।
ਵਾਸਤੇ ਹੁਣ ਗੁੰਡਾ ਕਹਿਣਾ।
ਲਓ ਜੀ, ਮੰਡੀ ਗੋਬਿੰਦਗੜ੍ਹ ਤੋਂ ਪੰਜਾਬ ਬਚਾਓ ਯਾਤਰਾ ਸਮਾਪਤ ਹੋ ਰਹੀ ਆ। ਸੁਖਬੀਰ ਸਿੰਘ ਬਾਦਲ ਜੀ ਆਪਣੀ ਗੱਡੀ 'ਚ ਬੈਠ ਕੇ ਰਵਾਨਾ ਹੋ ਰਹੇ ਨੇ ਮੰਡੀ ਗੋਬਿੰਦਗੜ੍ਹ ਲਾਲ ਬੱਤੀਆਂ ਚੌਂਕ ਤੋਂ।
ਬੰਦੇ ਖੜੇ ਹੋ।
ਕੀ ਹੋ ਗਿਆ? ਬੋਲਿਓ ਇੱਧਰ ਨੂੰ ਹੋਇਓ, ਸਟੋਰ ਪੈਂਦੀ।
ਜਮਾਂ ਹੀ ਡਾਟਾ ਕੇਬਲ।
ਸੋ ਅੱਜ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਮਾਤਾ ਗੁਜਰ ਕੌਰ ਜੀ ਦੀ ਚਰਨਾਂ ਦੇ ਵਿੱਚ ਨਤਮਸਤਕ ਹੋ ਕੇ ਪੰਥ ਪੰਜਾਬ ਤੇ ਪੰਜਾਬੀ ਤੇ ਪੰਜਾਬ ਦੀ ਭਾਈਚਾਰਕ ਸਾਂਝ ਚੜ੍ਹਦੀ ਕਲਾ ਲਈ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਅਰਦਾਸ ਕਰਕੇ ਫਤਿਹਗੜ੍ਹ ਸਾਹਿਬ ਦੇ ਦੋ ਹਲਕੇ, ਜ਼ਿਲ੍ਹੇ ਦੇ ਦੋ ਹਲਕੇ, ਪਹਿਲਾ ਹਲਕਾ ਫਤਿਹਗੜ੍ਹ ਸਾਹਿਬ ਸਰਦਾਰ ਜਗਜੀਤ ਸਿੰਘ ਚੀਮਾ ਜੀ ਜੋ ਹਲਕੇ ਦੇ ਸੇਵਾਦਾਰ ਨੇ ਉਹਦੀ ਅਗਵਾਈ ਦੇ ਵਿੱਚ, ਉਹ ਤੋਂ ਬਾਅਦ ਹੁਣ ਸਰਦਾਰ ਗੁਰਪ੍ਰੀਤ ਸਿੰਘ ਰਾਜੂ ਖੰਨਾ ਜੀ ਦੀ ਅਗਵਾਈ ਦੇ ਵਿੱਚ ਹਲਕਾ ਅਮਲੋਹ। ਸੋ ਮੈਂ ਸਮਝਦਾ ਕਿ ਜਿਹੜੇ ਇਤਿਹਾਸਕ ਇਕੱਠ ਹੋਏ ਨੇ ਤੇ ਹਰ ਵਰਗ ਘਰੋਂ ਆ ਕੇ ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ, ਵਾਰਡਾਂ ਦੇ ਵਿੱਚੋਂ ਆ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਸਵਾਗਤ ਕਰਨ ਲਈ ਤੇ ਆਪਣੀਆਂ ਵਿਚਾਰ ਰੱਖਣ ਲਈ ਪਹੁੰਚਿਆ।
ਨਹੀਂ ਯਾਰ, ਐ ਨਾ ਕਰ, ਸਾਡੇ ਨਾਲ ਦਿਹਾੜੀ ਨਹੀਂ ਕਰ। ਨਹੀਂ ਵੀਰ, ਦੇਖ, ਐ ਨਾ ਗੱਲ ਕਰਦੇ।
ਮੈਂ ਸਮਝਦਾ ਕਿ ਇਹ ਇੱਕ ਵੱਖਰੇ ਤਰ੍ਹਾਂ ਦਾ ਮਾਹੌਲ ਸੀ। ਸੋ ਇਹ ਜਿਹੜਾ ਮਾਹੌਲ ਹੈ ਇਹ ਦੱਸ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਝੰਡਾ ਫੜ ਕੇ ਅੱਜ ਪੰਜਾਬ ਦਾ ਹਰ ਵਰਗ ਪੰਜਾਬ ਦੇ ਭਲੇ ਲਈ ਤਿਆਰ ਬਰ ਤਿਆਰ।
ਨਹੀਂ ਨਹੀਂ ਯਾਰ, ਨਾ ਨਾ ਨਾ, 300 ਨਹੀਂ ਵੀਰੇ, ਨਾ ਨਾ, ਮੈਂ ਝੂਠ ਨਹੀਂ ਬੋਲਦਾ। ਫੇਰ ਨਹੀਂ ਆਉਣਾ ਤੁਸੀਂ? ਨਹੀਂ ਨਹੀਂ, 100 100 ਦਵਾ ਦਿੰਦਾ ਤੁਸੀਂ। ਨਹੀਂ, ਫੇਰ ਤੁਹਾਡੀ ਮਰਜ਼ੀ, ਫੇਰ ਰਹਿਣ ਦੋ ਜਮਾ ਹੀ। ਆਪਾਂ ਕਿਹੜਾ ਕਰਿਆ ਤੁਹਾਡੇ ਨਾਲ ਯਾਰ? ਮੈਂ ਅਜੇ ਬਿਜੀ ਆ ਹੁਣ।
ਹਾਂ ਜੀ।
ਹਾਂਜੀ, ਜੋ ਸਾਡੇ ਅੱਜ ਅਮਲੋਹ ਹਲਕੇ ਦਾ ਪ੍ਰੋਗਰਾਮ ਸੀ ਸਰ ਸੁਖਬੀਰ ਸਿੰਘ ਬਾਦਲ ਦਾ
ਮੈਂ ਵੀ ਜਾਣਾ, ਮੈਂ ਵੀ ਜਾਣਾ, ਕਰ ਦਿਓ
ਪੰਜਾਬ ਬਚਾਓ ਯਾਤਰਾ ਭੱਦਲ ਸੂਏ ਤੋਂ ਸ਼ੁਰੂ ਹੋ ਕੇ ਅੱਜ ਅਸੀਂ ਗੋਬਿੰਦਗੜ੍ਹ ਸਾਹਿਬ ਵਿਖੇ ਸਮਾਪਤ ਹੋਈ ਹੈ।
ਵੀਰੇ, ਰੋਕ ਲਾ, ਮੈਂ ਵੀ ਜਾਣਾ।
ਸਾਡੇ ਪ੍ਰਧਾਨ ਸਰ ਸੁਖਬੀਰ ਸਿੰਘ ਬਾਦਲ, ਸਰ ਸੁਖਬੀਰ ਸਿੰਘ ਬਾਦਲ ਜੀ ਨੇ ਬੜੇ ਖੁਸ਼ ਦਿਲ ਨਾਲ ਹੋ ਕੇ ਸਾਡੇ ਇਲਾਕੇ ਦੇ ਵਿੱਚ ਜਿਹੜੀ ਹੈ ਪੰਜਾਬ ਬਚਾਓ ਯਾਤਰਾ ਜਿਹੜੀ ਅੱਜ ਨੇਪਰੇ ਚਾੜੀ ਹੈ, ਜਿਹਦੇ ਵਿੱਚ ਸਾਡੇ ਸਾਰੇ ਲੋਕਾਂ ਨੇ ਬੜਾ ਵੱਡਾ ਸਹਿਯੋਗ ਦਿੱਤਾ।
ਉੱਥੇ ਨੂੰ ਖੜਾ ਲਾ।
ਸਾਡੇ ਹਲਕੇ ਦੇ ਮੁੱਖ ਸੇਵਾਦਾਰ ਗੁਰਪ੍ਰੀਤ ਸਿੰਘ ਰਾਜੂ ਖੰਨਾ, ਸਾਡੇ ਜ਼ਿਲ੍ਹਾ ਜਥੇਦਾਰ ਸਰਨਜੀਤ ਸਿੰਘ ਚਨਾਥਲ ਝੰਜਰ ਜੀ, ਸਾਡੀ ਸਮੁੱਚੀ ਲੀਡਰਸ਼ਿਪ ਜਿਹੜੀ ਅੱਜ ਇਹਦੀ ਅਗਵਾਈ ਕੀਤੀ ਹੈ। ਲੋਕਾਂ ਦਾ ਭਰਵਾਂ ਜਿਹੜਾ ਸਾਨੂੰ ਹੌਸਲਾ ਮਿਲਿਆ ਤੇ ਉਹਨਾਂ ਨੇ ਬਹੁਤ ਵੱਡੇ ਪੱਧਰ ਤੇ ਸਾਡਾ ਸਾਥ ਦੇ ਕੇ ਇਸ ਨੂੰ ਕਾਮਯਾਬ ਕੀਤਾ। ਮੈਂ ਹਲਕੇ ਦੇ ਨੌਜਵਾਨਾਂ ਦਾ ਤੇ ਸਮੂਹ ਸੰਗਤ ਦਾ ਸਾਰਿਆਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਸਾਡੇ ਇਸ ਇਕੱਠ ਨੂੰ ਕਾਮਯਾਬ ਕਰਕੇ ਬੜੀ ਵੱਡੀ ਜਿਹੜੀ ਹੈ ਸਾਨੂੰ ਹੌਸਲਾ ਅਫਜ਼ਾਈ ਕੀਤੀ ਹੈ। ਅਸੀਂ ਫੇਰ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
LIVE ਚੱਲਦਾ, ਬੋਲਿਓ ਚਾਰ ਲਾਈਨਾਂ।
ਬੋਲ ਦੋ ਚਾਰ ਲਾਈਨਾਂ।
ਸਵਾਲ ਤਾਂ ਪੁੱਛੋ।
ਸਵਾਲ ਨਹੀਂ ਆਇਆ ਪੁੱਛਣਾ ਹੈਗਾ, ਤੁਸੀਂ ਆਪ ਹੀ ਧੰਨਵਾਦ ਕਰ ਦਿਓ।
ਚਲੋ, ਬੇਨਤੀ ਆ ਸਾਰੀ ਸੰਗਤ ਦਾ ਧੰਨਵਾਦ ਜੋ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪਾਰਟੀ ਪ੍ਰਧਾਨ ਨੇ 1.5 ਮਹੀਨੇ ਪਹਿਲਾਂ ਯਾਤਰਾ ਸ਼ੁਰੂ ਕੀਤੀ ਸੀ। ਅੱਜ ਉਹ ਯਾਤਰਾ ਨਹੀਂ, ਪੰਜਾਬ ਦੇ ਲੋਕਾਂ ਦੀ ਉਮੀਦ ਬਣ ਚੁੱਕੀ ਹੈ। ਅੱਜ ਪੰਜਾਬ ਦਾ ਕਿਸਾਨ ਪਿੱਠ 'ਤੇ ਛੁਰਾ ਮਾਰ ਰਹੀ ਹੈ ਪੰਜਾਬ ਸਰਕਾਰ, ਕੇਂਦਰ ਸਰਕਾਰ ਨੇ ਗਲ ਹੀ ਘੁੱਟ ਰੱਖਿਆ। ਤਿੰਨੇ ਕਾਨੂੰਨ ਜਿਹੜੇ ਕੈਂਸਲ ਕਰਾਏ ਸੀ, ਉਹ ਸਰਕਾਰ ਨੇ ਆਪਣੇ ਵਿੱਚ ਲਾਗੂ ਕਰ ਦਿੱਤੇ ਨੇ। ਅੱਜ ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਹੀ ਪੰਜਾਬ ਦੇ ਲੋਕਾਂ ਦੀ ਉਮੀਦ ਬਣ ਕੇ ਯਾਤਰਾ ਕੱਢ ਰਹੀ ਹੈ। ਯਾਤਰਾ ਨਹੀਂ, ਪੰਜਾਬ ਦੇ ਲੋਕਾਂ ਦੀ ਉਮੀਦ ਹੈ। ਉਮੀਦ ਤੇ ਪਹਿਰਾ ਦਿੰਦੇ ਹੋਏ ਅੱਜ ਅਮਲੋਹ ਹਲਕੇ ਦੇ ਲੋਕਾਂ ਨੇ, ਜ਼ਿਲ੍ਹਾ ਫਤਿਹਗੜ੍ਹ ਦੇ ਲੋਕਾਂ ਨੇ ਕੇਵਲ ਤੇ ਕੇਵਲ ਵਿਸ਼ਵਾਸ ਜਤਾਇਆ ਤਾਂ ਸ਼੍ਰੋਮਣੀ ਅਕਾਲੀ ਦਲ ਵਾਹਦ ਪਾਰਟੀ ਵਿਚਾਰਧਾਰਾ 'ਚ ਜਗਾਇਆ। ਅੱਜ ਇਹ ਠਾਠਾਂ ਮਾਰਦਾ ਇਕੱਠ ਹਰ ਇੱਕ ਮੋੜ ਤੇ ਪੰਜਾਬ ਦੇ ਬਸ਼ਿੰਦੇ ਵਿਸ਼ਵਾਸ ਰੱਖਦੇ ਨੇ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਵਿਚਾਰਧਾਰਾ ਦੇ ਵਿੱਚ, ਉਹਨਾਂ ਦੇ ਪਾਲਿਸੀ ਦੇ ਵਿੱਚ ਤੇ ਪਾਰਟੀ ਦੀ ਸੁਖਬੀਰ ਸਿੰਘ ਬਾਦਲ ਦੀ ਰਹਿਨੁਮਾਈ 'ਚ ਪੰਜਾਬ ਦੇ ਲੋਕ ਮਹਿਫੂਜ਼ ਮਹਿਸੂਸ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you.
ਆਜੋ।
ਲਓ,
ਲਓ,
ਮੈਂ ਨਹੀਂ ਪੁੱਛਣਾ, ਤੁਸੀਂ ਆਪੇ ਬੋਲ ਦਿਓ।
ਬਹੁਤ ਹੀ ਭਾਰੀ ਉਤਸ਼ਾਹ ਸੰਗਤ ਦਾ ਪੰਜਾਬ ਬਚਾਓ ਯਾਤਰਾ ਵਿੱਚ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤ, ਨੌਜਵਾਨ, ਬਜ਼ੁਰਗ, ਬੀਬੀਆਂ, ਭੈਣਾਂ ਅੱਜ ਆਪਣੇ ਆਪ ਆਪਣੇ ਘਰਾਂ ਤੋਂ ਉੱਠ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਸਵਾਗਤ ਕਰਨ ਲਈ ਆਈਆਂ ਹਨ। ਸਾਰੀ ਸੰਗਤ ਦਾ, ਲੀਡਰਸ਼ਿਪ ਦਾ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਆ ਜਾ ਯਾਰ, ਉਹ ਸਰਦਾਰ ਜੀ ਕਰਦਾ ਇੱਕ ਮਿੰਟ।
ਆਏ ਨੇ ਜਾਂ ਮੋਟਰਸਾਈਕਲ ਵਾਲੀ ਗੱਡੀਆਂ ਆਇਆ, ਮੈਂ ਸਭ ਦਾ ਧੰਨਵਾਦ ਕਰਨਾ ਚਾਹੁੰਦਾ। ਮੇਰੇ ਕੋਲ ਲਫ਼ਜ਼ ਨਹੀਂ ਕਿ ਜਿੰਨੀ ਵੱਡੀ ਗਿਣਤੀ 'ਚ ਸੰਗਤ ਨੇ ਪਿਆਰ ਦਿੱਤਾ, ਸਤਿਕਾਰ ਦਿੱਤਾ। ਸੋ ਮੈਂ ਸਾਰੀ ਸੰਗਤ ਦਾ ਧੰਨਵਾਦ ਕਰਨਾ ਚਾਹੁੰਦਾ, ਸਾਰੇ ਮੀਡੀਆ ਦਾ, ਸਾਰੇ ਪ੍ਰੈਸ ਵਾਲਿਆਂ ਦਾ, ਸਾਡੀ ਗੋਬਿੰਦਗੜ੍ਹ ਦੀ ਸੰਗਤ ਦਾ, ਅਮਲੋਹ ਦੀ ਸੰਗਤ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਤੁਸੀਂ ਆਏ ਹੋ, ਸਾਨੂੰ ਬਹੁਤ ਬੜੀ ਸ਼ਕਤੀ ਮਿਲੀ ਆ, ਬਹੁਤ ਬੜਾ ਬਲ ਮਿਲਿਆ।
ਅੱਜ ਜੋ ਪੰਜਾਬ ਬਚਾਓ ਯਾਤਰਾ ਦਾ ਪੰਜਾਬ ਦਾ ਕਿਸਾਨ ਹੈ, ਚਾਹੇ ਉਹ ਮਜ਼ਦੂਰ ਹੈ, ਚਾਹੇ ਉਹ ਹਿੰਦੂ, ਸਿੱਖ, ਮੁਸਲਮ, ਈਸਾਈ, ਕੋਈ ਵੀ ਭਾਈਚਾਰਾ ਆ, ਜਿੰਨੇ ਵੱਡੇ ਲੈਵਲ ਤੇ ਅੱਜ ਲੋਕ ਘਰਾਂ ਦੇ ਵਿੱਚੋਂ ਨਿਕਲ ਕੇ ਆ ਕੇ ਤੇ ਇਸ ਯਾਤਰਾ ਨੂੰ ਸਮਰਥਨ ਦਿੱਤਾ, ਇਸ ਗੱਲ ਦੀ ਗਵਾਹੀ ਭਰਦਾ ਕਿ ਜਿੰਨੇ ਵੀ ਵਰਕ ਨੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ ਜਿਹੜੀ ਵਿਕਾਸ ਵਾਲੀ ਜਿਹੜੀ ਸੋਚ ਹੈ ਉਹਨੂੰ ਅਪਣਾ ਚੁੱਕੇ ਆ, ਉਹਦੇ ਤੇ ਸਹਿਮਤ ਹੋ ਚੁੱਕੇ ਆ ਤੇ ਬੜੀ ਵੱਡੀ ਲੋਕਪ੍ਰਿਯਤਾ ਦਾ ਸਬੂਤ ਦਿੱਤਾ ਬਾਈ ਰਾਜੂ ਖੰਨੇ ਜੀ ਨੇ। ਜਿੰਨੇ ਲੋਕੀ ਵੱਡੇ ਗਿਣਤੀ ਦੇ ਵਿੱਚ ਨਿਕਲ ਕੇ ਬਾਹਰ ਆਇਆ, ਇਹ ਲੱਗਦਾ ਕਿ ਅਮਲੋਹ ਹਲਕਾ ਜਿਹੜਾ ਅਕਾਲੀ ਦਲ ਦੇ ਹੱਕ ਵਿੱਚ ਵੱਖਰਾ।
ਲਓ ਜੀ, ਇਹ ਤੀ ਪੰਜਾਬ ਬਚਾਓ ਯਾਤਰਾ ਹਲਕਾ ਅਮਲੋਹ ਦੀ।